ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਨ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਆੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਨਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਤੇਹ ਸਿਮਰਤ ਗਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤਸੰਗੀ ਜਨੋ, ਵੱਡ ਭਾਗੇ ਹੋ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਸੰਖੇਪ ਰੂਪ ਦੇ ਅੰਦਰ ਲਗਾਤਾਰ ਵਿਚਾਰ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ ਨੌ ਉਹਦਾ ਪਾਠ ਸਰਵਨ ਕੀਤਾ ਹੈ। ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਵ ਨੂੰ ਸਮਝਾਉਂਦੇ ਨੇ, ਭਾਈ ਜੀਵ ਜਨਮ ਤੋਂ ਲੈ ਕੇ ਸਾਰੇ ਜੀਵਨ ਦੇ ਅੰਦਰ ਸੁੱਖ ਦੀ ਭਾਲ ਵਿੱਚ ਕਦੇ ਇੱਧਰ ਕਦੇ ਉੱਧਰ ਤੁਰਿਆ ਫਿਰਦਾ ਹੈ।
ਸੁੱਖ ਦੇ ਯਤਨ ਵੀ ਬਹੁਤ ਕਰਦਾ ਹੈ, ਪਰ ਫਿਰ ਵੀ ਇਹਨੂੰ ਸੁੱਖ ਪ੍ਰਾਪਤ ਨਹੀਂ ਹੋ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਦੇ ਅੰਦਰ ਲਿਖਦੇ ਨੇ ਕਿ ਨਾਨਕ ਦੁਖੀਆ ਸਭ ਸੰਸਾਰ, ਇਹ ਸਾਰਾ ਸੰਸਾਰ ਹੀ ਦੁੱਖਾਂ ਨਾਲ ਭਰਿਆ ਪਿਆ ਹੈ। ਜੇ ਅਸੀਂ ਬੰਦੇ ਦਾ ਅਧਿਐਨ ਕਰੀਏ ਤੇ ਵੇਖੋ, ਕਿਸੇ ਕੋਲ ਵੱਡਾ ਘਰ ਹੈ, ਕਿਸੇ ਕੋਲ ਛੋਟਾ ਘਰ ਹੈ, ਕਿਸੇ ਕੋਲ ਧਨ ਬਹੁਤਾ ਹੈ ਤੇ ਕਿਸੇ ਕੋਲ ਕੁਝ ਵੀ ਨਹੀਂ। ਕਿਸੇ ਕੋਲ ਤਨ ਤੇ ਪਾਉਣ ਵਾਸਤੇ ਕੱਪੜੇ ਬਹੁਤ ਮਹਿੰਗੇ ਨੇ ਤੇ ਕਿਸੇ ਕੋਲ ਗੁਰਮੁਖੋ ਪਾਟੀਆਂ ਲੀਰਾਂ ਤਨ ਤੇ ਪਾ ਕੇ ਉਹ ਗੁਜ਼ਾਰਾ ਕਰਦਾ ਹੈ, ਬਹੁਤ ਗੁਰਮੁਖੋ ਪੁਰਾਣੇ ਕੱਪੜੇ ਪਾ ਕੇ ਗੁਜ਼ਾਰਾ ਕਰਦਾ ਹੈ। ਕਿਸੇ ਕੋਲ ਖਾਣ ਵਾਸਤੇ ਪਦਾਰਥ ਬਹੁਤ ਮਹਿੰਗੇ ਮਹਿੰਗੇ ਸਵਾਦਿਸ਼ਟ ਭੋਜਨ ਖਾਂਦਾ ਹੈ ਤੇ ਕਿਸੇ ਕੋਲ ਗੁਰਮੁਖੋ ਇੰਨਾ ਵੀ ਨਹੀਂ ਕਿ ਉਹ ਆਪਣੀ ਰੋਟੀ ਬਣਾ ਕੇ ਖਾ ਸਕੇ। ਗੰਦਗੀ ਦੇ ਢੇਰਾਂ ਤੇ ਕੂੜੇ ਦੇ ਢੇਰ ਤੋਂ ਕੁਝ ਇਕੱਠਾ ਕਰਕੇ ਉਹ ਆਪਣਾ ਪੇਟ ਭਰ ਰਿਹਾ ਹੈ। ਸੁੱਖ ਦੀਆਂ ਸਹੂਲਤਾਂ ਸਾਰਿਆਂ ਕੋਲ ਇੱਕੋ ਜਿਹੀਆਂ ਨਹੀਂ। ਕਿਸੇ ਦਾ ਵੱਡਾ ਕਾਰੋਬਾਰ ਹੈ, ਕਿਸੇ ਦਾ ਛੋਟਾ ਕਾਰੋਬਾਰ ਹੈ, ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ ਇੱਕ ਚੀਜ਼ ਪਰਮਾਤਮਾ ਨੇ ਸਾਰਿਆਂ ਨੂੰ ਬਰਾਬਰ ਦਿੱਤੀ, ਦੁੱਖ ਸਾਰਿਆਂ ਨੂੰ ਹੈ। ਵੱਡਾ ਵੀ ਦੁਖੀ ਹੈ ਤੇ ਗਰੀਬ ਵੀ ਦੁਖੀ ਹੈ। ਇੱਕ ਗੁਰਮੁਖੋ ਧਨਵਾਨ ਵੀ ਦੁਖੀ ਹੈ ਤੇ ਕੰਗਾਲ ਵੀ ਦੁਖੀ ਹੈ, ਰਾਜਾ ਵੀ ਦੁਖੀ ਹੈ, ਪਰਜਾ ਵੀ ਦੁਖੀ ਹੈ, ਦੁੱਖ ਸਾਰਿਆਂ ਨੂੰ ਹੈ। ਮਹਾਰਾਜ ਕਹਿਣ ਲੱਗੇ ਜੇ ਬੰਦਿਆ ਤੂੰ ਸੁੱਖ ਚਾਹੁੰਦਾ ਤੇ ਸੁੱਖਾਂ ਦਾ ਦਾਤਾ ਕੇਵਲ ਇੱਕ ਪਰਮਾਤਮਾ ਹੈ। ਤੂੰ ਪਰਮਾਤਮਾ ਦੇ ਭਜਨ, ਪਰਮਾਤਮਾ ਦੇ ਨਾਮ ਨਾਲ ਜੁੜ, ਪਰਮਾਤਮਾ ਦੇ ਸਿਮਰਨ ਨਾਲ ਜੁੜ, ਤੇਰੇ ਜੀਵਨ ਵਿੱਚ ਸੁੱਖ ਆ ਸਕਦਾ ਹੈ। ਇਹ ਜਿੰਨੀਆਂ ਸਹੂਲਤਾਂ ਤੇਰੇ ਕੋਲ ਨੇ ਇਹ ਸੁੱਖਮਈ ਹੋ ਸਕਦੀਆਂ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਾਰਿਆਂ ਸੁੱਖਾਂ ਦਾ ਦਾਤਾ ਪਰਮਾਤਮਾ ਹੀ। ਮਹਾਰਾਜ ਕਹਿਣ ਲੱਗੇ ਦੂਜਾ ਸੁੱਖਾਂ ਦਾ ਦਾਤਾ ਕੋਈ ਹੈ ਹੀ ਨਹੀਂ ਜਿੱਥੋਂ ਤੈਨੂੰ ਸੁੱਖ ਮਿਲ ਜਾਣ। ਮਹਾਰਾਜ ਨਾ ਗੁਰਬਾਣੀ ਦੇ ਅੰਦਰ ਇੱਕ ਸ਼ਬਦ ਆਉਂਦਾ ਹੈ, ਮਹਾਰਾਜ ਕਹਿਣ ਲੱਗੇ ਬੰਦਾ ਪਰਮਾਤਮਾ ਦਾ ਸਿਮਰਨ ਛੱਡ ਕੇ ਪਰਮਾਤਮਾ ਦਾ ਸਿਮਰਨ ਕਰਨਾ ਨਹੀਂ ਚਾਹੁੰਦਾ ਤੇ ਚਾਹੁੰਦਾ ਆ ਮੇਰੇ ਜੀਵਨ ਵਿੱਚ ਸੁੱਖ ਆਵੇ। ਮਹਾਰਾਜ ਕਹਿਣ ਲੱਗੇ ਕਦੇ ਸੁੱਖ ਨਹੀਂ ਆ ਸਕਦਾ ਬੰਦਿਆ, ਕਦੇ ਵੀ ਤੂੰ ਪਰਮ ਪਦ ਨੂੰ, ਕਦੇ ਤੂੰ ਪਰਮ ਸੁੱਖ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜਿਵੇਂ ਮਹਾਰਾਜ ਨੇ ਉਦਾਹਰਨ ਦਿੱਤੀ ਵੀ ਕੋਈ ਬੰਦਾ ਦਰਖਤ ਦੇ ਮੁੱਢ ਨੂੰ ਹੀ ਵੱਢ ਦੇਵੇ। ਹਾਂਜੀ, ਕੋਈ ਬੰਦਾ ਦਰਖਤ ਦੇ ਮੁੱਢ ਨੂੰ ਵੱਢ ਕੇ ਫਿਰ ਆਖੇ ਵੀ ਮੈਨੂੰ ਛਾਂ ਮਿਲ ਜਾਏ, ਮੈਨੂੰ ਟਾਹਣੀਆਂ, ਫੁੱਲ, ਫਲ, ਪੱਤੇ ਸਭ ਕੁਝ ਪ੍ਰਾਪਤ ਹੋ ਜਾਣ। ਜਿਸ ਦਰਖਤ ਦਾ ਮੁੱਢ ਜੜ੍ਹਾਂ ਹੀ ਵੱਢ ਦਈਏ ਤੇ ਉਹ ਤੇ ਸੁੱਕਿਆ ਹੀ ਸੁੱਕਿਆ ਨਾ, ਉਹ ਤੇ ਹਰਾ ਨਹੀਂ ਰਹਿ ਸਕਦਾ। ਮਹਾਰਾਜ ਕਹਿਣ ਲੱਗੇ, ਹਰ ਸਿਮਰਨ ਛਾਡ ਪਰਮਗਤ ਚਾਹੈ, ਮੂਲ ਬਿਨਾਂ ਸਾਖਾਂ ਕਤ ਆਹੈ। ਮੁੱਢ ਤੋਂ ਬਿਨਾਂ ਟਾਹਣੀਆਂ ਪੱਤੇ ਕਿਵੇਂ ਹਰੇ ਰਹਿਣ। ਤੇ ਗੁਰਮੁਖੋ, ਸਭ ਸੁੱਖ ਦਾਤਾ ਰਾਮ ਹੈ, ਸਾਰੇ ਸੁੱਖਾਂ ਦਾ ਦਾਤਾ, ਸਾਰੇ ਸੁੱਖਾਂ ਦਾ ਮੁੱਢ ਪਰਮਾਤਮਾ ਆ। ਤੇ ਬੰਦਾ ਉਹਦੇ ਸਿਮਰਨ ਨੂੰ ਛੱਡ ਕੇ, ਪਰਮਾਤਮਾ ਨੂੰ ਭੁਲਾ ਕੇ ਸੁੱਖ ਕਿਤੋਂ ਹੋਰ ਲੱਭਦਾ ਪਿਆ। ਸਤਿਗੁਰੂ ਕਹਿਣ ਲੱਗੇ, ਭਾਈ ਸਾਰੇ ਸੰਸਾਰ ਵਿੱਚ ਝਾਤ ਮਾਰ, ਨਾਮ ਤੋਂ ਬਿਨਾਂ ਕਦੇ ਕੋਈ ਸੁਖੀ ਨਹੀਂ ਹੋਇਆ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ। ਔਰ ਪਰਮਾਤਮਾ ਨੇ ਜੋ ਗੁਣ ਦਿੱਤੇ ਨੇ, ਇਸ ਜੀਵਨ ਦੇ ਅੰਦਰ ਪੈਦਾ ਕੀਤੇ ਨੇ, ਉਹਨਾਂ ਗੁਣਾਂ ਦਾ ਧਾਰਨੀ ਹੋ, ਉਹਨਾਂ ਗੁਣਾਂ ਨੂੰ ਕਮਾ। ਜੇ ਤੂੰ ਬਾਹਰੀ ਸੁੱਖ ਵੀ ਲੈਣਾ ਚਾਹੁੰਦਾ ਤੇ ਜੇ ਅੰਦਰੂਨੀ ਆਤਮਿਕ ਸੁੱਖ ਵੀ ਲੈਣਾ ਚਾਹੁੰਦਾ ਤੇ ਰੱਬੀ ਗੁਣਾਂ ਦਾ ਧਾਰਨੀ ਹੋ। ਬਚਨ ਆਪਾਂ ਪੜ੍ਹਦੇ ਹਾਂ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਧਨ ਹੋਸੀ ਛਾਰ, ਜਾਣੈ ਕੋਏ ਜਨ। ਮਹਾਰਾਜ ਕਹਿਣ ਲੱਗੇ, ਸਾਰਾ ਸੰਸਾਰ ਦੇਖਿਆ, ਨਾਮ ਤੋਂ ਬਿਨਾਂ ਕਿਸੇ ਨੂੰ ਸੁੱਖ ਨਹੀਂ ਮਿਲਿਆ। ਜੇ ਬੰਦਾ ਸੁੱਖ ਮੰਨ ਲੈ ਵੀ ਧਨ ਨੂੰ, ਸੰਪਤੀ ਨੂੰ, ਦੌਲਤ ਨੂੰ, ਕਾਰੋਬਾਰ ਨੂੰ, ਬਿਜ਼ਨਸ ਨੂੰ ਬੰਦਾ ਸੁੱਖ ਮੰਨ ਲਏ, ਤੇ ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਵੱਡੇ ਧਨਵਾਨ ਬੰਦੇ ਤੁਸੀਂ ਦੇਖਿਆ ਸੁਸਾਈਡ ਕਰ ਲੈਂਦੇ ਨੇ। ਕਿਉਂ? ਉਹਨਾਂ ਕੋਲ ਧਨ ਦੀ ਕਮੀ ਕੋਈ ਨਹੀਂ। ਵੱਡੇ ਵੱਡੇ ਕਾਰੋਬਾਰ, ਹਜ਼ਾਰਾਂ ਨੌਕਰ ਉਹਨਾਂ ਦੇ ਥੱਲੇ ਕੰਮ ਕਰਦੇ ਪਏ ਨੇ, ਕਿੰਨਾ ਰੁਪਈਆ ਰੋਜ਼ ਦਾ ਕਮਾਉਂਦੇ ਨੇ ਕੋਈ ਪਤਾ ਨਹੀਂ। ਪਰ ਗੁਰਮੁਖੋ ਅੰਦਰੋਂ ਮਨ ਕਰਕੇ ਦੁਖੀ ਸੀ, ਇਸ ਕਰਕੇ ਆਤਮ ਹੱਤਿਆ ਕਰ ਗਏ। ਇਹਦਾ ਮਤਲਬ ਧਨ ਵਿੱਚੋਂ ਸੁੱਖ ਨਹੀਂ ਮਿਲਿਆ, ਕਾਰੋਬਾਰ ਵਿੱਚੋਂ ਸੁੱਖ ਨਹੀਂ ਮਿਲਿਆ। ਇਹ ਤੇ ਸੁੱਖ ਦੇ ਸਾਧਨ ਨੇ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਇਸ ਲਈ ਮਹਾਰਾਜ ਕਹਿਣ ਲੱਗੇ, ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਾਰਿਆਂ ਸੁੱਖਾਂ ਦਾ ਦਾਤਾ ਪਰਮਾਤਮਾ ਹੈ, ਦੂਜਾ ਕੋਈ ਨਹੀਂ ਬੰਦਿਆ, ਤੂੰ ਪਰਮਾਤਮਾ ਨਾਲ ਜੁੜ। ਇੱਥੇ ਤੇ ਵੱਡੇ ਵੱਡੇ ਆਏ, ਦੁਨੀਆ ਦੇ ਉੱਪਰ ਗੁਰਮੁਖੋ ਰੋਂਦੇ ਹੋਏ ਚਲੇ ਗਏ। ਦੁੱਖਾਂ ਦੇ ਕਾਰਨ ਉਹਨਾਂ ਨੂੰ ਰੋਣਾ ਪਿਆ। ਬਾਣੀ ਵਿੱਚ ਇੱਕ ਗੁਰੂ ਨਾਨਕ ਦੇਵ ਜੀ ਦਾ ਸ਼ਲੋਕ ਆਉਂਦਾ ਹੈ। ਮਹਾਰਾਜ ਕਹਿੰਦੇ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸ ਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵੇ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੇ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭਿਖਿਆ ਜਾਏ। ਰੋਵੇ ਕਿਰਪਨ ਸੰਚੇ ਧਨ ਜਾਏ, ਪੰਡਤ ਰੋਵੇ ਗਿਆਨ ਗਵਾਏ। ਬਾਲੀ ਰੋਵੇ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮਹਾਰਾਜ ਕਹਿਣ ਲੱਗੇ, ਸਾਰਾ ਸੰਸਾਰ ਦੁੱਖਾਂ ਨਾਲ ਭਰਿਆ ਪਿਆ। ਸੁੱਖ ਦੇ ਸਾਧਨ ਵੱਖ-ਵੱਖ ਹੋ ਸਕਦੇ ਨੇ, ਕਿਸੇ ਕੋਲ ਵੱਡਾ ਸਾਧਨ ਏ, ਕੋਈ ਵੱਡਾ ਕਾਰੋਬਾਰ ਏ, ਕੋਈ ਦਿਹਾੜੀਦਾਰ ਏ। ਸੁੱਖ ਗੁਰਮੁਖੋ ਛੋਟਾ ਵੱਡਾ ਹੋ ਸਕਦਾ ਹੈ, ਪਰ ਦੁੱਖ ਸਾਰਿਆਂ ਨੂੰ ਬਰਾਬਰ ਏ, ਸਾਰੇ ਹੀ ਦੁਖੀ ਨੇ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇ ਜਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਕਹਿਣ ਲੱਗੇ, ਇਹ ਤੇ ਦੁੱਖਾਂ ਦੀ ਅੱਗ ਘਰ ਘਰ ਬਲਦੀ ਪਈ ਏ ਬੰਦਿਆ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸਾਰੇ ਸੁੱਖਾਂ ਦਾ ਦਾਤਾ ਪਰਮਾਤਮਾ ਹੈ, ਦੂਜਾ ਕੋਈ ਵੀ ਨਹੀਂ। ਤੇ ਪਾਤਸ਼ਾਹ ਕਹਿਣ ਲੱਗੇ, ਕਹੋ ਨਾਨਕ ਸੁਨ ਰੇ ਮਨਾ, ਤੇਹ ਸਿਮਰਤ ਗਤ ਹੋਏ। ਹੇ ਮੇਰਿਆ ਮਨਾ ਸੁਣ, ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਤੇਰੀ ਗਤੀ ਮੁਕਤੀ ਹੋਣੀ ਏ, ਤੇਰੇ ਜੀਵਨ ਵਿੱਚ ਸੁੱਖ ਆਉਣਾ ਜੇ ਪਰਮਾਤਮਾ ਦੇ ਨਾਮ ਨਾਲ ਜੁੜੇਗਾ। ਤਾਂ ਹੀ ਮਹਾਰਾਜ ਕਹਿਣ ਲੱਗੇ, ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ। ਤਾਂ ਹੀ ਮਹਾਰਾਜ ਕਹਿੰਦੇ, ਸੁੱਖ ਨਾਹੀ ਰੇ ਹਰ ਭਗਤ ਬਿਨਾ। ਪਰਮਾਤਮਾ ਦੀ ਭਗਤੀ ਤੋਂ ਬਿਨਾ ਜੀਵਨ ਵਿੱਚ ਸੁੱਖ ਨਹੀਂ। ਇਸ ਲਈ ਵੱਧ ਤੋਂ ਵੱਧ ਪਰਮਾਤਮਾ ਦੇ ਨਾਮ ਸਿਮਰਨ, ਨਿਤਨੇਮ ਨਾਲ ਜੁੜੀਏ, ਬਾਣੀ ਨੂੰ ਵਿਚਾਰੀਏ, ਬਾਣੀ ਨੂੰ ਸਮਝੀਏ, ਗੁਰਬਾਣੀ ਦੇ ਸਿਧਾਂਤਾਂ ਅਨੁਸਾਰ ਜ਼ਿੰਦਗੀ ਬਤੀਤ ਕਰੀਏ ਤੇ ਇਹ ਸਾਡਾ ਜੀਵਨ ਸੁਖੀ ਹੋ ਸਕਦਾ ਹੈ। ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਸੰਖੇਪ ਰੂਪ ਵਿੱਚ ਵਿਚਾਰ ਕੀਤੀ ਏ।
ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਖਿਮਾ ਬਖਸ਼ ਦੇਣੀ। ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਣ, ਆਪ ਸਮੂਹ ਸੰਗਤ ਦੀਆਂ ਹਾਜ਼ਰੀਆਂ ਭੇਟਾਵਾਂ ਦਰ ਪ੍ਰਵਾਨ ਕਰਨ, ਸਭਨਾਂ ਦਾ ਭਲਾ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।